ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕੁਝ ਵੀ ਠੀਕ ਨਹੀਂ ਚੱਲ ਰਿਹਾ। ਸੋ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਮਾਨਯੋਗ Bhagwant mann ਜਿਵੇਂ ਹੀ ਹਲਕਾ ਵਾਈਜ਼ ਵਿਧਾਇਕਾਂ ਨਾਲ ਮੀਟਿੰਗ ਕਰ ਰਹੇ ਨੇ, ਹਲਕਾ ਵਾਈਜ਼ ਵਿਧਾਇਕਾਂ ਨੂੰ ਬੁਲਾ ਰਹੇ ਨੇ, ਸੋ ਸਮੀਖਿਆ ਕਰ ਰਹੇ ਨੇ ਹਲਕਿਆਂ ਦੀ। ਸੋ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜੋ ਕਿ ਉਸ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੁੰਦੇ, ਜੋ ਮੁੱਖ ਮੰਤਰੀ Bhagwant mann ਵੱਲੋਂ ਹਲਕਿਆਂ ਦੀ ਸਮੀਖਿਆ ਕੀਤੀ ਜਾ ਰਹੀ ਹੈ, ਸੋ ਉਹ ਪਾਰਟੀ ਦੇ ਵਿੱਚ ਹਾਜ਼ਰ ਨਾ ਹੋਣ ਵਾਲੇ ਵਿਧਾਇਕ, ਉਹਨਾਂ ਨੇ ਆਪਣਾ ਵੱਖਰਾ ਏਜੰਡਾ ਤਿਆਰ ਕਰ ਲਿਆ ਹੈ। ਹੁਣ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਘੱਟ ਗਿਣਤੀ ਵਿੱਚ ਆ ਜਾਏਗੀ ਜਾਂ ਕੋਈ ਮੁੱਖ ਮੰਤਰੀ ਬਦਲਣ ਦੀ ਯੋਜਨਾ ਬਣਾਈ ਜਾ ਰਹੀ ਹੈ। ਸੋ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹੀ ਜੋ ਪਹਿਲੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹੀ ਵਿਧਾਇਕ ਉੱਠੇ ਸੀ ਔਰ ਉਹਨਾਂ ਨੇ ਕੈਪਟਨ ਨੂੰ ਗੱਦੀ ਤੋਂ ਲਾਹ ਦਿੱਤਾ ਸੀ। ਹੁਣ ਵੀ ਕਿਤੇ ਇਹੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹ ਵਿਧਾਇਕ ਉੱਠ ਕੇ ਮੁੱਖ ਮੰਤਰੀ Bhagwant mann ਨੂੰ ਗੱਦੀ ਤੋਂ ਉਤਾਰ ਸਕਦੇ ਨੇ। ਸੋ ਵੱਡੀ ਖਬਰ ਆ ਰਹੀ ਹੈ, ਇੱਕ ਨਹੀਂ, ਦੋ ਨਹੀਂ, ਲਗਾਤਾਰ ਤਿੰਨ ਵਿਧਾਇਕਾਂ ਨੇ ਜਿਹੜਾ ਕਿ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ ਮੁੱਖ ਮੰਤਰੀ Bhagwant mann ਦਾ। ਸੋ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਹਾਰ ਹੁੰਦੀ ਹੈ, ਉਸ ਤੋਂ ਬਾਅਦ ਹਲਕਾ ਵਾਈਜ਼ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਮੁੱਖ ਮੰਤਰੀ ਸਾਹਿਬ ਵੱਲੋਂ ਦੋ ਦੋ ਹਲਕਿਆਂ ਦੇ ਵਿਧਾਇਕਾਂ ਨੂੰ ਬੁਲਾਇਆ ਜਾ ਰਿਹਾ, ਹਲਕਿਆਂ 'ਤੇ ਸਮੀਖਿਆ ਕੀਤੀ ਜਾ ਰਹੀ ਹੈ। ਸੋ ਅੰਮ੍ਰਿਤਸਰ ਸਾਹਿਬ ਹਲਕੇ ਦੀ ਜਦੋਂ ਵਾਰੀ ਆਉਂਦੀ ਹੈ ਤਾਂ ਅੰਮ੍ਰਿਤਸਰ ਸਾਹਿਬ ਹਲਕੇ ਤੋਂ ਕੁਲਦੀਪ ਸਿੰਘ ਧਾਲੀਵਾਲ ਜੋ ਹਾਰ ਜਾਂਦੇ ਨੇ, ਉਹਨਾਂ ਦੇ ਨਾਲ ਮੀਟਿੰਗ ਕਰਨ ਵਾਸਤੇ ਮੁੱਖ ਮੰਤਰੀ ਉਹਨਾਂ ਨੂੰ ਬੁਲਾਉਂਦੇ ਨੇ। ਸੋ ਬਾਕੀ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿਧਾਇਕਾਂ ਨੂੰ ਬੁਲਾਇਆ ਜਾਂਦਾ ਹੈ, ਚੇਅਰਮੈਨਾਂ ਨੂੰ ਬੁਲਾਇਆ ਜਾਂਦਾ ਹੈ, ਲੇਕਿਨ ਅੰਮ੍ਰਿਤਸਰ ਸਾਹਿਬ ਦੇ ਤਿੰਨ ਵਿਧਾਇਕ, ਪਹਿਲੇ ਇੱਕ ਸੀ, ਫਿਰ ਦੋ ਹੋਏ, ਹੁਣ ਤਿੰਨ ਵਿਧਾਇਕ ਜਿਹੜੇ ਨੇ ਉਹ ਮੀਟਿੰਗ ਵਿੱਚ ਨਹੀਂ ਪੁੱਜਦੇ, ਉਹ ਆਪਣਾ ਵੱਖਰਾ ਜਿਹੜਾ ਏਜੰਡਾ ਤਿਆਰ ਕਰ ਰਹੇ ਨੇ। ਸੋ ਵੱਡੀ ਖਬਰ ਆਈ ਕਿ ਸੋਮਵਾਰ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਤਿੰਨ ਵਿਧਾਇਕਾਂ ਵਿੱਚੋਂ ਕੰਵਰ ਵਿਜੇ ਪ੍ਰਤਾਪ ਸਿੰਘ, ਜੋ ਕਿ ਪਹਿਲਾਂ ਹੀ ਵਿਰੋਧ ਚੱਲ ਰਿਹਾ ਹੈ ਮੁੱਖ ਮੰਤਰੀ ਸਾਹਿਬ ਦੇ, ਦੂਸਰਾ ਹੁਣੇ-ਹੁਣੇ ਜਿਹਨੇ ਆਪਣੇ ਵੱਡੇ ਬਿਆਨ ਦਿੱਤੇ ਨੇ ਅਜੇ ਗੁਪਤਾ, ਤੀਸਰਾ ਇੰਦਰਬੀਰ ਸਿੰਘ ਨਿੱਝਰ, ਜਿਸ ਨੂੰ ਮੰਤਰੀ ਪਦ ਵੀ ਜਿਹਦੇ ਕੋਲ ਵਾਪਸ ਲੈ ਲਿਆ ਗਿਆ ਸੀ। ਜਦੋਂ ਉਹਨਾਂ ਨੇ ਅਜੀਤ ਦੇ ਪੱਤਰਕਾਰ ਦੇ ਬਾਰੇ ਬੋਲਿਆ ਸੀ ਤਾਂ ਉਦੋਂ ਉਹਨਾਂ ਨੇ ਆਪਣੀ ਸੱਚ ਦੀ ਆਵਾਜ਼ ਨੂੰ ਸਾਹਮਣੇ ਰੱਖਿਆ ਸੀ, ਤਾਂ ਉਹਨਾਂ ਨੂੰ ਉਦੋਂ ਜਿਹੜਾ ਕਿ ਆਪਣਾ ਮੰਤਰੀ ਪਦ ਤੋਂ ਹੱਥ ਧੋਣੇ ਪਏ। ਸੋ ਤਿੰਨੇ ਵਿਧਾਇਕ ਅਲੱਗ ਹੋ ਗਏ ਨੇ। ਤਿੰਨੇ ਵਿਧਾਇਕ ਹੁਣ ਕੀ ਰਣਨੀਤੀ ਅਪਣਾਉਂਦੇ ਨੇ? ਸੋ ਇਹਨਾਂ ਵੱਲੋਂ ਮੁੱਖ ਮੰਤਰੀ Bhagwant mann ਨਾਲ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋਏ। ਸੋ ਇੰਦਰਬੀਰ ਸਿੰਘ ਨਿੱਝਰ ਤਾਂ 4 ਜੂਨ ਤੋਂ ਕੈਨੇਡਾ ਚਲੇ ਗਏ ਹਨ। ਇਸ ਬੈਠਕ ਵਿੱਚ ਇਹ ਹਾਜ਼ਰ ਨਾ ਹੋਣ ਕਰਕੇ ਵੱਡੀ ਚਰਚਾ ਬਣੀ ਹੋਈ ਹੈ। ਕੰਵਰ ਤਾਂ ਪਿਛਲੇ ਲੰਬੇ ਸਮੇਂ ਤੋਂ ਹੀ ਵੱਖ-ਵੱਖ ਮੰਚਾਂ 'ਤੇ ਆਪਣੀ ਰਾਏ ਰੱਖਦੇ ਆ ਰਹੇ ਹਨ, ਜੋ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਹੈ। ਸੋ 2 ਦਿਨ ਪਹਿਲਾਂ ਅਜੇ ਗੁਪਤਾ, ਜਿਹੜੇ ਕਿ ਵਿਧਾਇਕ ਨੇ, ਉਹਨਾਂ ਨੇ ਵੀ ਇੱਕ ਵੀਡੀਓ ਜਿਹੜਾ ਵਾਇਰਲ ਹੋ ਰਿਹਾ, ਜਿਸ ਵਿੱਚ ਉਹਨਾਂ ਕੁਲਦੀਪ ਸਿੰਘ ਧਾਰੀਵਾਲ ਇੱਕ ਬੈਂਚ ਤੇ ਬੈਠੇ ਹੋਏ ਹਨ ਤੇ ਕਹਿੰਦੇ ਨਜ਼ਰ ਆ ਰਹੇ ਹਨ ਕਿ ਅਸੀਂ ਬਦਲਾਅ ਦਾ ਨਾਅਰਾ ਦੇ ਕੇ ਸੱਤਾ ਵਿੱਚ ਆਏ ਸੀ, ਪਰ ਅਸੀਂ ਬਦਲਾਅ ਕਿਹੜਾ ਕੀਤਾ ਹੈ? ਰਿਸ਼ਵਤਖੋਰੀ ਪਹਿਲਾਂ ਨਾਲੋਂ ਜ਼ਿਆਦਾ ਵੱਧ ਗਈ ਹੈ ਤੇ ਅਫਸਰ ਕਿਸੇ ਦੀ ਸੁਣਵਾਈ ਨਹੀਂ ਕਰਦੇ। ਇਸ ਨਾਲ ਕੰਵਰ ਵਿਜੇ ਪ੍ਰਤਾਪ, ਅਜੇ ਗੁਪਤਾ ਵੀ ਗੈਰ ਹਾਜ਼ਰ ਰਹੇ ਤੇ ਇੰਦਰਬੀਰ ਸਿੰਘ ਨਿੱਝਰ ਵੀ ਜਿਹੜੇ ਨੇ, ਉਹ ਵੀ ਮੁੱਖ ਮੰਤਰੀ ਦੇ ਮੰਚ ਵਿੱਚ ਨਹੀਂ ਗਏ। ਸੋ ਵੱਡੀ ਖਬਰ ਆ ਰਹੀ ਹੈ ਕਿ ਮੁੱਖ ਮੰਤਰੀ ਨਾਲੋਂ ਨਾਰਾਜ਼ ਚੱਲ ਰਹੇ ਨੇ। ਮੁੱਖ ਮੰਤਰੀ ਪੰਜਾਬ ਦਾ ਜਿਸ ਤਰ੍ਹਾਂ ਕੈਪਟਨ ਨੂੰ ਬਦਲਿਆ ਗਿਆ ਸੀ, ਕਿਉਂਕਿ ਨਵਜੋਤ ਸਿੰਘ ਸਿੱਧੂ ਹੀ ਅੰਮ੍ਰਿਤਸਰ ਤੋਂ ਵਿਧਾਇਕ ਸੀ ਔਰ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ ਔਰ ਐਨ ਸਮੇਂ ਤੇ ਆ ਕੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰ ਦਿੱਤਾ ਜਾਂਦਾ ਹੈ, ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਹੈ। ਸੋ ਉਹੀ ਗੱਲ ਤਾਂ ਨਹੀਂ ਹੋ ਰਹੀ ਕਿਤੇ? ਹੁਣ ਫਿਰ ਅੰਮ੍ਰਿਤਸਰ ਤੋਂ, ਜਿਹੜਾ ਕਿ ਗੁਰੂਆਂ ਦੀ ਧਰਤੀ, ਗੁਰੂ ਰਾਮਦਾਸ ਦੀ ਧਰਤੀ ਤੋਂ ਇਹ ਸਾਰਾ ਕੁਝ ਸ਼ੁਰੂਆਤ ਹੋਈ ਹੈ। ਸੋ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਹੈ ਖਤਰੇ ਦੇ ਵਿੱਚ ਹੈ। ਪੰਜਾਬ ਦੀ ਸਰਕਾਰ, ਆਮ ਆਦਮੀ ਸਰਕਾਰ ਜਿਹੜੀ ਹੈ, ਜਿਵੇਂ ਵਿਧਾਇਕ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕੱਲਾ ਅੰਮ੍ਰਿਤਸਰ ਜ਼ਿਲ੍ਹੇ ਤੋਂ ਤਿੰਨ ਔਰ ਹੋਰ ਅਲੱਗ-ਅਲੱਗ ਵਿਧਾਨ ਸਭਾ ਹਲਕਿਆਂ ਤੋਂ ਜਿਹੜੇ ਵਿਧਾਇਕ ਨੇ, ਉਹ ਨਾਰਾਜ਼ ਹੋਏ ਬੈਠੇ ਨੇ। ਜੋ ਲੋਕ ਸਭਾ ਹਲਕਾ ਦੇ ਵਿੱਚ ਹਾਰ ਹੋਈ ਹੈ, ਲੋਕ ਸਭਾ ਸੀਟਾਂ ਤੇ ਵੱਡਾ ਨਾਅਰਾ ਲੈ ਕੇ ਚੱਲੇ ਸੀ 13-0 ਵਾਲਾ, ਲੇਕਿਨ ਤਿੰਨ ਸੀਟਾਂ ਤੇ ਸਿਮਟ ਜਾਂਦੇ ਨੇ। ਹੁਣ ਜਿਮਨੀ ਚੋਣਾਂ ਵੀ ਆ ਰਹੀਆਂ ਨੇ। ਸੋ ਜਿਮਨੀ ਚੋਣਾਂ ਤੋਂ ਵੀ ਪਹਿਲਾਂ ਬਹੁਤ ਵੱਡਾ ਪਾਰਟੀ ਦੇ ਵਿੱਚ ਦੁਫਾੜ ਹੋ ਸਕਦਾ ਹੈ। ਬਹੁਤ ਸਾਰੇ ਲੀਡਰ ਜਿਹੜੇ ਨਾਰਾਜ਼ ਹੋਏ ਬੈਠੇ ਨੇ, ਜਿਹੜੇ ਵਿਧਾਇਕ ਨੇ। ਸੋ ਵੱਡੀ ਖਬਰ ਆ ਰਹੀ ਹੈ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਤਿੰਨ ਵਿਧਾਇਕ ਇੱਕ ਪਾਸੇ ਹੋ ਗਏ ਨੇ, ਜਿਨ੍ਹਾਂ ਨੇ ਆਪਣਾ ਵਿਰੋਧ ਸ਼ੁਰੂ ਕਰਤਾ ਹੈ ਮੁੱਖ ਮੰਤਰੀ ਆਮ ਆਦਮੀ ਸਰਕਾਰ ਦੇ ਵਿੱਚ। ਹੁਣ ਆਮ ਆਦਮੀ ਸਰਕਾਰ, ਮੁੱਖ ਮੰਤਰੀ Bhagwant mann ਇਹਨਾਂ ਵਿਧਾਇਕਾਂ ਨੂੰ ਮਨਾ ਪਾਉਣਗੇ ਜਾਂ ਨਹੀਂ? ਜਿਵੇਂ ਕੈਪਟਨ ਅਮਰਿੰਦਰ ਸਿੰਘ ਨਵਜੋਤ ਸਿੰਘ ਸਿੱਧੂ ਨੂੰ ਬਾਰ-ਬਾਰ ਮਿੰਨਤਾਂ ਕਰਦਾ ਰਿਹਾ, ਲੇਕਿਨ ਨਵਜੋਤ ਸਿੰਘ ਸਿੱਧੂ ਅੜ ਗਏ, ਉਵੇਂ ਹੀ ਕੰਵਰ ਵਿਜੇ ਪ੍ਰਤਾਪ ਸਿੰਘ ਅੜੇ ਹੋਏ ਨੇ। ਹੁਣ ਉਹਨਾਂ ਦੇ ਨਾਲ ਅਜੇ ਗੁਪਤਾ ਵੀ ਆ ਗਏ ਨੇ, ਇੰਦਰਬੀਰ ਸਿੰਘ ਨਿੱਝਰ ਵੀ ਆ ਗਏ ਨੇ। ਕੰਵਰ ਵਿਜੇ ਪ੍ਰਤਾਪ ਜਿਹੜਾ ਹੈ, ਉਹ ਕਿਤੇ ਨਾ ਕਿਤੇ ਜਦੋਂ ਦੀ ਸਰਕਾਰ ਬਣੀ ਉਦੋਂ ਤੋਂ ਘਿਰਦਾ ਨਜ਼ਰ ਆ ਰਿਹਾ ਇੱਕੋ ਮੁੱਦੇ ਤੇ, ਜਿਹੜਾ ਕਿ ਮੁੱਖ ਮੰਤਰੀ ਦੇ ਉੱਪਰ ਦੋਸ਼ ਲਾਏ ਜਾ ਰਹੇ ਨੇ ਕਿ ਇਹਨਾਂ ਨੇ ਜਿਵੇਂ ਪਹਿਲੀਆਂ ਸਰਕਾਰਾਂ ਸੀ, ਉਵੇਂ ਹੀ ਇਹ ਸਰਕਾਰ ਚੱਲ ਰਹੀ ਹੈ। ਜੋ ਇਨਸਾਫ ਦਿਵਾਉਣ ਦੀ ਗੱਲ ਕੀਤੀ ਸੀ ਬੇਅਦਬੀ ਕਾਂਡ ਦੇ ਉੱਪਰ, ਉਹ ਕਿਤੇ ਨਾ ਕਿਤੇ ਅੰਦਰ ਖਾਤੇ ਇਹਨਾਂ ਨੇ ਗਾਂਢਾ ਟੋਪਾ ਕਰ ਲਿਆ ਹੈ ਔਰ ਅਜੇ ਤੱਕ ਚਲਾਨ ਪੇਸ਼ ਨਹੀਂ ਕੀਤੇ ਗਏ, ਜੋ ਕਿ ਹੁਣ ਪੰਜਾਬ ਵਿੱਚੋਂ ਕੇਸ ਨੂੰ ਜਿਹੜਾ ਹੈ ਦੂਸਰੀ ਸਟੇਟ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ, ਸੀਬੀਆਈ ਨੂੰ ਸੌਂਪਿਆ ਜਾ ਰਿਹਾ ਹੈ, ਜੋ ਕਿ ਬਹੁਤ ਹੀ ਵੱਡਾ ਪੰਜਾਬ ਨਾਲ ਧੋਖਾ ਹੈ। ਅਸੀਂ ਪੰਜਾਬ ਦੇ ਵਿੱਚ ਇਨਸਾਫ ਦਿਵਾਉਣ ਦੇ ਕਰਕੇ ਲੋਕਾਂ ਨਾਲ ਜਿਹੜਾ ਕਿ ਗੱਲਾਂ ਕੀਤੀਆਂ ਸੀ, ਆਏ ਸੀ, ਲੇਕਿਨ ਸਾਡੀ ਸਰਕਾਰ ਦੇ ਵਿੱਚ ਵੀ ਇਨਸਾਫ ਨਾ ਮਿਲਿਆ ਤਾਂ ਫਿਰ ਉਹ ਪਰਮਾਤਮਾ ਦੇ ਘਰੇ ਜ਼ਰੂਰ ਇਨਸਾਫ ਮਿਲੇਗਾ। ਕੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨਾਰਾਜ਼ ਚੱਲ ਰਹੇ ਨੇ ਆਪਣੀ ਸਰਕਾਰ ਤੋਂ, ਹੁਣ ਉਹਨਾਂ ਦੇ ਨਾਲ ਅਜੇ ਗੁਪਤਾ ਵੀ ਆ ਗਏ ਨੇ। ਸੋ ਵੱਡੀ ਜਿਹੜੀ ਅੱਗੇ ਆਉਣ ਵਾਲੇ ਸਮੇਂ 'ਚ ਕੋਈ ਕਾਰਵਾਈ ਦੇਖਣ ਨੂੰ ਮਿਲੇਗੀ ਪੰਜਾਬ ਸਰਕਾਰ ਦੇ ਵਿੱਚ, ਜਾਂ ਤਾਂ ਪੰਜਾਬ ਸਰਕਾਰ ਇਹਨਾਂ ਆਗੂਆਂ ਦੀ ਸੁਣੇਗੀ ਕੋਈ, ਜਿਹੜਾ ਕਿ ਜੋ ਇਹ ਗੱਲਾਂ ਕਹਿੰਦੇ ਨੇ ਉਹ ਹਾਜ਼ਰ ਹੋਣਗੀਆਂ, ਜਾਂ ਫਿਰ ਇਹ ਜਿਹੜੇ ਦੋਸ਼ੀ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇਗੀ। ਸੋ ਵੱਡੀ ਕਾਰਵਾਈ ਕੀ ਕੀਤੀ ਜਾਂਦੀ ਹੈ, ਇਹਨਾਂ ਨੂੰ ਪਾਰਟੀ ਤੋਂ ਬਾਹਰ ਕੱਢਿਆ ਜਾਂਦਾ ਹੈ ਜਾਂ ਇਹਨਾਂ ਦੇ ਨਾਲ ਮੁੱਖ ਮੰਤਰੀ Bhagwant mann ਸਪੈਸ਼ਲ ਮੀਟਿੰਗ ਕਰਦੇ ਨੇ। ਸੋ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਕਮੈਂਟ ਕਰਿਆ ਜੇ, ਇਹ ਤਿੰਨੇ ਐਮਐਲਏ ਹੁਣ ਕਿਉਂ ਆਪਣੇ ਸਰਕਾਰ ਦੇ ਪ੍ਰਤੀ ਬੋਲ ਰਹੇ ਨੇ। ਸੋ ਇਹਨਾਂ ਤਿੰਨਾਂ ਐਮਐਲਏ ਨੂੰ ਕੀ ਕਾਰਨ ਨੇ ਜੋ ਕਿ ਮੁੱਖ ਮੰਤਰੀ Bhagwant mann ਪੰਜਾਬ ਵਿੱਚ ਵੱਡੇ ਦਾਅਵੇ ਕਰ ਰਹੇ ਨੇ ਕਿ ਪੰਜਾਬ ਵਿੱਚ ਅਸੀਂ ਵਿਕਾਸ ਦੇ ਹਨੇਰੀਆਂ ਲਿਆ ਦਿੱਤੀਆਂ ਨੇ, ਵਿਕਾਸ ਜਿਹੜਾ ਕਿ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ, ਜਿਹੜਾ ਕਿ ਆਮ ਆਦਮੀ ਸਰਕਾਰ 2 ਸਾਲਾਂ ਦੇ ਵਿੱਚ ਜਿੰਨਾ ਵਿਕਾਸ ਹੋਇਆ ਹੈ, 75 ਸਾਲਾਂ ਦੇ ਵਿੱਚ ਨਹੀਂ ਹੋਇਆ। ਇਹ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਨੌਕਰੀਆਂ ਦੇ, ਬਿਜਲੀ ਫ੍ਰੀ ਦੇ। ਸੋ ਕਮੈਂਟ ਬਾਕਸ 'ਚ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਇਹ ਦਾਅਵੇ ਸੱਚ ਨੇ ਜਾਂ ਨਹੀਂ।